ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਸਾਡੇ ਸ਼ਹਿਰ ਧਨੌਲਾ, ਜਿੱਥੇ ਪੀਡੀਐਫ ਮੇਲਾ ਹੋ ਰਿਹਾ, ਜਿੱਥੇ ਨਾ ਮੇਲੇ ਦੀ ਸ਼ਾਨ ਕਹਿ ਸਕਦੇ ਹੈਗੇ। ਇਧਰ ਬਾਈ ਲੈ ਕੇ ਆਏਗਾ, ਬਰੀਡਰ ਤਾਂ ਕਹਿ ਨਹੀਂ ਸਕਦੇ ਯਾਰ ਇਹਨੂੰ, ਹੈ ਘੋੜਾ ਹੀ ਹੈਗਾ ਪਤੰਦਰੋ।
ਜੋ ਕੋਈ ਮਰਜ਼ੀ ਲਾ ਲਓ ਜੀ। ਬਸ ਬਸ ਬਸ,
ਉਣੰਜਾ ਇੰਚ ਦਾ ਕੱਦ ਹੈ ਬਾਈ ਦਾ, ਹਨਾ ਬਈ?
ਬੱਕਰੇ ਦਾ ਜੀ।
ਬੱਕਰੇ ਦਾ ਉਣੰਜਾ ਇੰਚ ਦਾ ਕੱਦ ਹੈ ਬਾਈ ਦਾ, ਨਹੀਂ ਉਣੰਜਾ ਇੰਚ ਬੱਕਰੇ ਦਾ ਕੱਦ ਹੈਗਾ।
ਹਾਂਜੀ ਹਾਂਜੀ,
ਤੇ ਨਾਂ ਕੀ ਰੱਖਿਆ ਬਾਈ ਦਾ?
ਸੇਰੂ ਜੀ।
ਸ਼ੇਰੂ ਹੈ। ਬਾਈ, ਆਪਣਾ ਪਿੰਡ ਕਿਹੜਾ ਹੈਗਾ?
ਹਾਂਜੀ ਹਾਂਜੀ, ਪਿੰਡ ਹੈਗਾ ਜੀ ਚੱਕਰ, ਠੀਕ ਹੈ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਹੂੰ, ਠੀਕ ਹੈ।
ਹਾਂਜੀ,
ਤੇ ਆਪਣੇ ਫਾਰਮ ਦਾ ਕੀ ਨਾਮ ਹੈ?
ਸੰਧੂ ਫਾਰਮ ਹਾਊਸ ਜੀ।
ਸੰਧੂ farm house.
ਹਾਂਜੀ,
ਆਪਣੇ ਕੋਲ ਕਿੰਨੇ ਕੁ ਜਾਨਵਰ ਹੋਰ ਨੇ ਵੀਰ?
ਆਪਣੇ ਕੋਲੇ ਚਾਲੀ ਪੰਤਾਲੀ ਜਾਨਵਰ ਹੈਗੇ ਜੀ।
ਠੀਕ ਹੈ।
ਹਾਂਜੀ,
ਤੇ ਇਹ ਆਪਣੇ ਘਰ ਦੀ ਬਰੀਡ ਹੈ ਕਿ ਜਾਂ ਆਪਾਂ?
ਨਹੀਂ, ਬੱਚਾ ਆਪਾਂ ਇਹ ਲਿਆ ਸੀਗਾ ਛੋਟਾ ਜੀ, ਤੇ ਛੋਟੇ ਬੱਚੇ ਤੋਂ ਆਪਾਂ ਤਿਆਰ ਕੀਤਾ ਜੀ ਇਹਨੂੰ।
ਹੂੰ, ਠੀਕ ਹੈ। ਤੇ ਹੁਣ ਇਹ ਜਿਹਦੀ ਏਜ ਦੀ ਗੱਲ ਕਰੀਏ, ਕਿੰਨੇ ਦੰਦ ਹੋ ਗਏ ਇਹ ਬਈ?
ਹਾਂਜੀ, ਇਹ ਜੀ ਅੱਠ ਦੰਦ, ਸਾਢੇ ਤਿੰਨ ਸਾਲ ਦੀ ਉਮਰ ਹੈ ਜੀ ਇਹਦੀ।
ਹੂੰ, ਲਓ ਵੀ ਯਾਰ, ਮਾੜਾ ਦਿਖਾਏਗਾ ਤੁਰ ਫਿਰ ਕੇ ਕੋਲੇ ਆ ਕੇ ਦਿਖਾ ਦੇ ਇਹਨੂੰ ਬਾਈ ਬਣ ਕੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਅੱਜ ਦੇਖ ਲਓ, ਦੇਖ ਲਓ ਜੀ। ਬਸ ਵੀਡੀਓ ਲਈ ਆ, ਕੋਈ ਨਾ, ਆਏ ਨਾ ਕਰ, ਇਧਰ ਨੂੰ ਕਰਿਓ, ਲਾਈਏ, ਖੋਲੀਏ ਖੋਲੀਏ।
ਦੇਖ ਆਏ ਖੋਲ ਬਾਈ ਮਾੜਾ ਕੇ।
ਹਾਂ,
ਉਹਨਾਂ ਨੇ ਜਿਹੜਾ ਘੋੜੇ ਨੂੰ ਸੰਗਲ ਪਾਇਆ ਹੁੰਦਾ ਉਹ ਪਾਇਆ ਹੋਇਆ ਹੈਗਾ।
ਰੱਸੇ ਦਾ ਦੋ ਦੋ ਪਾ ਕੇ ਲਿਆਈ ਦੇ ਅੱਗੇ ਤਾਂ।
ਅੱਛਾ,
ਹਾਂ ਹਾਂ ਹਾਂਜੀ, ਇੱਥੇ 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 ਹੀ ਖਾਧੀ, ਇੱਥੇ।
ਤਾਂ ਵੀ ਦੇਖ ਸਕਦੇ ਹੋ ਤੁਸੀਂ ਨਾਲ ਹੀ ਦੇਖ ਜੀ, ਪੂਰਾ ਭੁਲੇਖਾ ਪਾਉਂਦਾ ਘੋੜੇ ਦਾ ਯਾਰ, ਪੂਰਾ ਘੋੜੇ ਹੀ ਹੈ, ਘੋੜੇ ਦਾ ਭੁਲੇਖਾ ਕੀ ਦੇਖ ਸਕਦੇ ਹੋ।
ਹਾਂਜੀ
ਕੰਨਾਂ ਕੁੰਨਾਂ ਦੇ ਵੀ ਦੰਦਾ ਸਿੰਗਾ ਸੁੰਗਾ ਦਾ ਵੀ ਐਨ ਜਮਾਂ ਟੌਪ ਹੈ ਨਾ ਬਾਈ।
ਹਾਂਜੀ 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 ਹਾਂਜੀ,
ਤੇ ਬੱਚੇ ਬੁੱਚੇ ਲੈਣੇ ਸ਼ੁਰੂ ਕਰਤੇ ਬਾਈ ਆਪਾਂ ਇਹਦੇ ਕੋਲ ਨਾ?
ਪੰਜਾਹ ਇੰਚ। ਹਾਂਜੀ, ਬੱਚੇ, ਹਾਂਜੀ, ਉਹਦੇ ਖੜੇ ਆ ਜੀ ਇਹਦੇ ਬੱਚੇ।
ਬੱਚੇ ਬੁੱਚੇ ਲੈਣੇ ਸ਼ੁਰੂ ਕਰ।
ਉਹ ਚਾਰ ਦੰਦ ਬੱਚਾ ਖੜਾ ਹੈਗਾ, ਤਰਤਾਲੀ ਇੰਚ।
ਠੀਕ ਹੈ, ਠੀਕ ਹੈ। ਅੱਛਾ, ਤਰਤਾਲੀ ਇੰਚ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਇਹਦਾ ਉਣੰਜਾ ਇੰਚ ਕਰਦਾ ਤਾਂ ਉਹਦਾ ਤਰਤਾਲੀ ਇੰਚ, ਠੀਕ।
ਤਰਤਾਲੀ ਇੰਚ। ਹਾਂਜੀ, ਫੀਸ ਚਾਰ ਹਜ਼ਾਰ ਰੁਪਈਆ ਜੀ, ਪੈਂਤੀ ਸੌ ਚਾਰ ਹਜ਼ਾਰ।
ਅੱਛਾ, ਜੇ ਕੋਈ ਮੀਟਿੰਗ ਕਰਾਉਣਾ ਚਾਹੁੰਦਾ ਤਾਂ ਆਪਾਂ ਫੀਸ ਰੱਖੀ ਹੋਈ ਹੈ ਜੀ।
ਹਾਂਜੀ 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 ਹਾਂਜੀ, ਚਾਰ ਹਜ਼ਾਰ ਰੁਪਈਆ, ਪੈਂਤੀ ਸੌ ਚਾਰ ਹਜ਼ਾਰ ਲੈ ਲਈਦਾ ਬਸ।
ਠੀਕ ਹੈ, ਚਾਰ ਕੁ ਹਜ਼ਾਰ ਰੁਪਏ। ਠੀਕ ਹੈ।
ਹਾਂਜੀ ਹਾਂਜੀ,
ਬੱਚੇ ਦਾ ਵਧੀਆ ਹੋਣਗੇ, ਟੌਪ ਹੋਣਗੇ ਜਮਾਂ ਸਿਰਾ।
ਬੱਚੇ ਉਹਦੇ ਅਸੀਂ ਲਿਆ ਕੇ ਆਂਦੇ ਨਾਲ ਜੀ। ਇਹਦਾ ਇੱਕ ਵੱਡਾ ਬੱਕਰਾ ਡੇਢ ਕੁ ਸਾਲ ਦਾ ਸਾਡੇ ਕੋਲੇ, ਡੇਢ ਪੌਣੇ ਦੋ ਸਾਲਾਂ ਦਾ ਖੜਾ ਹੈਗਾ, ਤੇ ਘਰੇ ਬੱਕਰੇ ਆ, ਇੱਕ ਬੱਚਾ ਇਹਦਾ ਵੱਡਾ ਘਰੇ ਵੀ ਖੜਾ ਹੈਗਾ ਆਪਣੇ ਕੋਲੇ।
ਹੂੰ, ਠੀਕ ਹੈ। ਹੂੰ, ਠੀਕ ਹੈ,
ਬਾਕੀ ਵਿਕ ਜਾਂਦੇ ਆ ਜੀ, ਲੈ ਜਾਂਦੇ ਆ ਨਾਲ ਦੀ ਨਾਲ।
ਸਹੀ ਗੱਲ ਹੈ।
ਹਾਂਜੀ, ਅੱਜ ਵੀ ਵਿਕ ਗਏ ਸਾਡੇ ਇੱਥੇ ਬੱਚੇ।
ਹੂੰ,
ਹਾਂਜੀ ਹਾਂਜੀ,
ਲਓ ਵੀ।
ਇੱਕ ਮਿੰਟ ਜੀ, ਇੱਧਰ ਇੱਧਰ ਗੱਲ ਮਾੜੀ ਜੀ,
ਹਾਂਜੀ ਬਾਈ, ਦੱਸੋ ਬਾਈ। ਆ ਜਾ, ਆ ਜਾ ਬਾਈ, ਆ ਜਾ, ਕੋਈ ਗੱਲ ਨਹੀਂ, ਵਿੱਚ ਪੁੱਛ ਫਿਰ ਨਾ, ਆ ਜਾ, ਆ ਜਾ, ਅਧੂਰੀ ਨਾ ਰਹਿ ਜੇ ਗੱਲ ਫੇਰ ਹੈ।
ਇਹ ਬਾਅਦ ਵਿੱਚ ਗੱਲ ਕਰ ਲੈ। ਹਾਂਜੀ ਹਾਂਜੀ,
ਠੀਕ ਹੈ ਬਾਈ, ਕਿਹੜੇ ਕਿਹੜੇ ਮੇਲੇ ਦੇ ਜੇਤੂ ਰਹੇ?
ਦੇਖੋ ਜੀ, ਮੇਲਿਆਂ ਤੇ ਤਾਂ ਉਹਦੇ ਕਹਿਣ ਨੂੰ ਜਦੋਂ ਜਾਨਵਰ ਪਾਉਣੇ ਆ, ਜਿੱਤਣਾ ਤਾਂ ਇੱਕ ਦੋ ਤਿੰਨ ਨਹੀਂ ਹੈ, ਠੀਕ ਹੈ ਜੀ।
ਉਹ ਤਾਂ ਪਾਉਣੀ ਬਹੁਤ ਵੱਡੀ ਗੱਲ ਹੈ ਜੀ।
ਹਾਂ, ਬਾਕੀ ਆਪਾਂ ਮੁੱਲਾਂਪੁਰ ਲੈ ਕੇ ਗਏ ਸੀਗੇ, ਉੱਥੋਂ ਆਪਾਂ ਪਿਛਲੇ ਸਾਲ ਆਪਾਂ ਫਸਟ ਆਏ, ਐਤਕੀ ਇੱਥੇ ਪਾਉਣ ਦਾ ਸਾਡਾ ਇਰਾਦਾ ਹੈਗਾ।
ਹੂੰ, ਠੀਕ ਹੈ।
ਹਾਂਜੀ,
ਤੇ ਬਾਈ ਇਹਦੇ ਨਾਲ ਆਪਾਂ ਖੇਤੀਬਾੜੀ ਵੀ ਕਰਦੇ ਹਾਂ?
ਹਾਂਜੀ, ਆਪਣੇ ਦੋ ਤਿੰਨ ਕੰਮ ਆ ਜੀ।
ਹੂੰ,
ਖੇਤੀਬਾੜੀ ਦਾ ਆਪਣਾ ਉਹਦੇ ਕਹਿਣ ਨੂੰ ਜੱਦੀ ਪੁਸ਼ਤੀ ਧੰਦਾ ਜੀ, ਤੇ ਨਾਲ ਇਹ ਬੱਕਰੀਆਂ ਦਾ, ਪਸ਼ੂ ਦੂਸਰੇ ਪਸ਼ੂ ਵੀ ਰੱਖੀਦੇ ਆ ਜੀ, ਤੇ ਨਾਲ ਸਾਡਾ ਆਰਗੈਨਿਕ ਵੈਜੀਟੇਬਲ ਦਾ ਵੀ ਕੰਮ ਹੈ ਜੀ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ। ਨਹੀਂ, ਇਹਦਾ ਕਿਵੇਂ ਸ਼ੌਂਕ ਜਾਗਿਆ ਕਿ ਜਾਂ ਬਲੱਡ ਦੇ ਵਿੱਚ ਆਪਣੇ?
ਹਾਂਜੀ, ਇਹ ਦਰਅਸਲ ਗੱਲ ਕੀ ਹੈ ਜੀ, ਉਹ ਬਜ਼ੁਰਗ ਬੈਠੇ ਨੇ ਤੇ ਉਹ ਮੇਰੀ ਉਮਰ ਉਨੀ ਨਹੀਂ ਜਦੋਂ ਦੇ ਸਾਡੇ ਉਹ ਘਰੇ ਕੰਮ ਕਰਦੇ ਨੇ, ਯਾਨੀ ਕਿ ਪਹਿਲਾਂ ਖੇਤੀਬਾੜੀ ਦਾ ਕੰਮ, ਠੀਕ ਆ, ਇਸ ਤੋਂ ਬਾਅਦ ਫਿਰ ਪਹਿਲਾਂ ਉਹਨਾਂ ਦੀਆਂ ਆਪਦੀਆਂ ਵੀ ਬੱਕਰੀਆਂ ਰੱਖੀਆਂ ਹੁੰਦੀਆਂ ਸੀ, ਤੇ ਇਸ ਤੋਂ ਬਾਅਦ ਉਹਨਾਂ ਨੇ ਮੈਨੂੰ ਸ਼ੌਂਕ ਪਾਤਾ ਵੀ ਆਪਾਂ ਬੱਕਰੀਆਂ ਰੱਖੀਏ।
ਠੀਕ ਹੈ। ਅੱਛਾ। ਹੂੰ ਹੂੰ ਠੀਕ ਹੈ।
ਠੀਕ ਆ, ਬੱਕਰੀਆਂ ਰੱਖ ਲਈਆਂ ਤੇ ਚਲੋ ਗੋਡ ਗਿਫਟ ਸਾਨੂੰ ਮਿਲ ਗਿਆ, ਵਧੀਆ ਸਾਡਾ ਨਾਮ ਰੋਸ਼ਨ, ਦੁਨੀਆ ਤੱਕ ਸਾਡਾ ਨਾਂ ਚਲਿਆ ਗਿਆ ਜੀ।
ਹੂੰ ਨਾ ਚਲਾਤਾ ਯਾਰ ਇਹਨੇ ਹਨਾ।
ਹਾਂਜੀ, ਨਾਂ ਚਲਾਤਾ। ਮੈਂ ਕਹਿੰਦਾ ਜੀ ਦਸ ਪੰਦਰਾਂ ਮਿੰਟ ਖੜ ਕੇ ਅਗਲਾ ਦੇਖਦਾ ਜੀ ਧੌਣ ਘੁਮਾ ਕੇ।
ਯਾਰ ਮਾਣ ਹੁੰਦਾ ਨਾ ਉਸ ਤੋਂ ਤੇ ਮਾਣ ਹੁੰਦਾ ਜਦੋਂ ਜਿਹਦੇ ਕੋਲ ਖੜਦਾ ਨਾ ਕਿ ਆਪਣੇ ਜਾਨਵਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਠੀਕ ਹੈ। ਤੇ ਕਈ ਭਰਾ ਕਹਿੰਦੇ ਨੇ ਕਿ ਯਾਰ ਇਹ ਜਿਹੜਾ ਇਹ ਕਿੱਤਾ ਹੈਗਾ ਥੋੜਾ ਜਿਹਾ ਉਹ ਹੈਗਾ ਹੈਂ, ਤੇ ਆਪਾਂ ਇਹ ਕਿੱਤੇ ਨੂੰ ਕਿਵੇਂ ਕਹੋਗੇ ਕਿ ਵਧੀਆ ਯਾਰ ਕਿੱਤਾ, ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਕਿ ਮਾਣ ਪ੍ਰਾਪਤ ਹੁੰਦਾ ਜਦੋਂ ਕੋਈ ਕੋਲੇ- ਕੋਲੇ ਆ ਕੇ ਜਾਨਵਰ ਤੇ ਖੜਦਾ ਹੈਗਾ।
ਇਹ ਤਾਂ ਇਹ ਇਦਾਂ ਜੀ ਗੱਲ ਜੀ, ਇੱਕ ਤਾਂ ਕੰਮ ਬੰਦੇ ਦਾ ਕੋਈ ਵੀ ਆ ਉਹਨੂੰ ਚੁਣ ਲੈਣਾ ਚਾਹੀਦਾ, ਇੱਕ ਲਾਈਨ ਚੁਣ ਲਓ ਆਪਣੀ, ਜਿਹੜਾ ਵੀ ਕੰਮ ਬੰਦਾ ਕਰ ਸਕਦਾ ਹੈਗਾ।
ਹੂੰ ਹਾਂ,
ਤੇ ਦੂਸਰੀ ਗੱਲ ਮਿਹਨਤ ਜੀ ਥੋੜੀ ਜਿਹੀ ਜ਼ਿਆਦਾ ਕਰਨੀ ਪੈਂਦੀ ਆ, ਬਾਕੀ ਅੱਕਣਾ ਨਹੀਂ ਚਾਹੀਦਾ ਇਸ ਕੰਮ ਦੇ ਵਿੱਚ। ਤੇ ਤੁਹਾਡੇ ਕੋਲੇ ਜਾਨਵਰ ਚੰਗੇ ਹੋਣਗੇ ਜੀ, ਆਪੇ ਤੁਹਾਡੇ ਮਗਰ ਲਾਈਨਾਂ ਲੱਗਣੀਆਂ ਜੀ, ਇੱਕ ਭੀੜ ਚੋਂ ਤੁਹਾਡੀ ਪਹਿਚਾਣ ਬਣ ਜੂ ਜੀ, ਚੰਗੀ ਚੀਜ਼ ਹੈ ਜੀ।
ਸਹੀ ਗੱਲ ਹੈ। ਜਿਵੇਂ ਹੁਣ ਤੁਹਾਡੀ ਇੱਕ ਭੀੜ ਦੇ ਵਿੱਚੋਂ ਪਹਿਚਾਣ, ਮੈਂ ਕਹਿੰਦਾ ਪੂਰੇ ਮੇਲੇ ਦੇ ਵਿੱਚੋਂ ਕੋਈ ਉਣੰਜਾ ਇੰਚ ਦਾ ਬਰੀਡਰ ਹੋਣਾ ਨਹੀਂ ਆਪਣੇ ਕੋਲ ਹਨਾ।
ਹਾਂ ਹਾਂ, ਨਹੀਂ ਜੀ, ਹਾਂ, ਇੱਕ ਤਾਂ ਹੁੰਦਾ ਨਾ ਹਾਈਟਾਂ ਜੀ, ਇੱਕ ਹੁੰਦਾ ਇਹਦੇ ਵਿੱਚ ਨਾ ਇੱਕ ਤਰ੍ਹਾਂ ਦੇ ਘੋੜੇ ਵਾਲੇ ਸਿੰਪਟਮ ਆ, ਤੁਸੀਂ ਇਹਨਾਂ ਦੀ ਇਹਦੀ ਖੜਨੀ ਦੇਖੋ, ਠੀਕ ਆ।
ਹੂੰ ਹੂੰ ਖੜਦੀ ਤਾਂ ਦੇਖ ਹੀ ਰਹੇ ਆਪਾਂ, ਤੁਸੀਂ ਕੋਈ ਵੀ
ਹਾਂ, ਕਈ ਵਾਰੀ ਤਾਂ ਸਾਡੇ ਘਰੇ ਜਦੋਂ ਦੇਖਣ ਆਉਂਦੇ ਆ ਨਾ,
ਹੂੰ
ਕਹਿ ਦਿੰਦੇ ਵੀ ਘੋੜੇ ਦਾ ਬੱਚਾ, ਭੁਲੇਖਾ ਪੈ ਜਾਂਦਾ।
ਹੂੰ ਭੁਲੇਖਾ ਪੈਂਦਾ ਬਾਈ।
ਹਾਂ ਹਾਂ, ਭੁਲੇਖਾ ਪੈ ਜਾਂਦਾ ਜੀ। ਬਾਕੀ ਇਹਦੀ ਖੜਨੀ ਖੁੜਨੀ ਜਮਾਂ ਹੀ ਜੀ ਘੋੜੇ ਵਾਲਾ ਸਟਾਈਲ ਆ ਇਹਦਾ।
ਹੂੰ
ਬਾਕੀ ਦੇਖੋ
ਹਾਂ, ਤੇ ਜੇ ਇਹਦੀ ਖੁਰਾਕ ਦੀ ਗੱਲ ਕਰੀਏ ਆਪਾਂ, ਤੁਸੀਂ ਖੁਰਾਕ ਬਾਰੇ ਥੋੜਾ ਦੱਸ ਸਕਦੇ ਹੋ ਕਿ ਆਪਾਂ ਕੀ ਕੀ ਖੁਰਾਕ ਇਹਨੂੰ ਪਾਉਣੇ ਹੈਗੇ?
ਦੁਨੀਆ। ਹਾਂਜੀ ਹਾਂਜੀ, ਖੁਰਾਕ ਤਾਂ ਜੀ ਦੇਖੋ ਜੀ, ਇੱਕ ਤਾਂ ਦੁੱਧ ਇਹਨੂੰ ਅਸੀਂ ਜ਼ਰੂਰ ਪਿਲਾਉਂਦੇ ਆ, ਜਿੰਨੀ ਸਾਤੋਂ ਕੋਸ਼ਿਸ਼ ਹੋ ਜੇ ਡੇਢ ਦੋ ਲੀਟਰ ਇਹਨੂੰ ਦੁੱਧ ਅਸੀਂ ਡੇਲੀ ਪਿਲਾਈਦਾ ਜੀ।
ਹੂੰ ਠੀਕ ਹੈ,
ਬਾਕੀ ਰੁੱਤ ਮੁਤਾਬਕ ਜੀ ਸਬਜ਼ੀਆਂ, ਜਿਵੇਂ ਚੁਕੰਦਰ ਤੇ ਗਾਜਰ ਅਸੀਂ ਇਹਨੂੰ ਬਹੁਤ ਖਿਲਾਉਂਦੇ ਆ।
ਠੀਕ ਹੈ।
ਅ ਛੱਲੀਆਂ ਜਿਹੜੇ ਛੋਟੇ ਦੁੱਧ ਹੁੰਦੇ ਆਪਣੇ, ਹਾਂ, ਉਹਨਾਂ ਨੂੰ ਅਸੀਂ ਕੱਟ ਕੇ, ਤੋੜ ਕੇ ਕੱਟ ਕੇ ਉਹ ਵੀ ਖਿਲਾ ਸਕਦੇ ਆ।
ਹੂੰ ਹੂੰ ਜਿਵੇਂ ਦੁੱਧ, ਹਾਂ
ਬਾਕੀ ਜੋ ਮੱਕੀ, ਛਿਲਕਾ, ਸੋਇਆਬੀਨ, ਜੋ ਸਾਰਾ ਕੁਝ ਚੱਲੀ ਜਾਂਦਾ ਜੀ।
ਯਾਰ ਜੇ ਤਾਂ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਮਿਹਨਤ ਦਾ ਮੁੱਲ ਮੋੜਦਾ ਹੈ,
ਮੈਂ ਕਹਿੰਦਾ ਜੀ ਸਾਰਾ ਕੁਝ ਬੰਦਾ ਭੁੱਲ ਜਾਂਦਾ ਖਰਚਾ, ਜਦੋਂ ਇੱਥੇ ਆ ਕੇ ਸਾਡੇ ਮਗਰ ਲਾਈਨਾਂ ਲੱਗ ਜਾਂਦੀਆਂ ਜੀ।
ਲੈਣਾ ਲਵਾ ਆਉਂਦਾ ਹੈ।
ਹਾਂ, ਲਾਈਨਾਂ ਲਵਾ ਦਿੰਦਾ।
ਮੇ
ਪਹਿਲਾਂ ਤਾਂ ਜਦੋਂ ਕੰਮ ਸਟਾਰਟਿੰਗ ਕੀਤੀ ਸੀ, ਸਭ ਨੇ ਯਾਰ ਕਿਹੜੇ ਚੱਕਰਾਂ 'ਚ ਮੁੰਡਾ ਪੈ ਗਿਆ, ਰਿਸ਼ਤੇਦਾਰੀਆਂ ਨੇ ਵੀ ਹਨਾ, ਤੇ ਹੁਣ ਹੈ
ਹੂੰ ਹਾਂ ਠੀਕ ਹੈ। ਹਾਂ, ਗਾਲਾਂ ਹੀ ਪੈਂਦੀਆਂ ਨੇ ਬਾਈ, ਕਹਿੰਦਾ ਗਾਲਾਂ ਹੀ ਪਈਆਂ ਜਦੋਂ ਕੰਮ ਸਟਾਰਟ ਕਰਿਆ।
ਤੇ ਹੁਣ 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 ਉਹੀ ਆ ਕੇ ਰਹੇ ਸਲਾਹ ਯਾਰ ਅਸੀਂ ਵੀ ਫਾਰਮ ਖੋਲਣਾ ਹੈਗਾ।
ਹੂੰ ਹੂੰ ਹੈ ਜੋ ਚੰਗੀ ਬਰੀਡ ਤੇ ਕੰਮ ਕਰਿਆ, ਠੀਕ ਹੈ ਨਾ?
ਹਾਂ ਹਾਂ ਸਹੀ ਗੱਲ ਹੈ ਜੀ।
ਤੇ ਜਿਹੜੇ ਹੁਣ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਉਹਨਾਂ ਵਾਸਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਕਿ ਕਿਹੜੀ ਬਰੀਡ ਦੇ ਉੱਤੇ ਜਿਹੜਾ ਕੰਮ ਆਪਾਂ ਨੂੰ ਕਰਨਾ ਚਾਹੀਦਾ ਹੈ?
ਦੇਖੋ ਜੀ, ਕੰਮ ਕੋਈ ਵੀ ਨਹੀਂ ਮਾੜਾ, ਭਾਵੇਂ ਮੁਰਗੀਆਂ ਰੱਖ ਲਓ ਹਨਾ, ਤੀਹ ਮੁਰਗੀਆਂ ਰੱਖੀਆਂ, ਦਸ ਆਂਡੇ ਵੀ ਦਿੱਤੇ, ਪੰਦਰਾਂ ਸੌ ਦੇ ਹਿਸਾਬ ਨਾਲ, ਪੰਦਰਾਂ ਰੁਪਏ ਦੇ ਹਿਸਾਬ ਨਾਲ ਸਾਢੇ ਚਾਰ ਸੌ ਦਾ ਬੰਦਾ ਘਰੇ ਬੈਠਾ ਹੀ ਕਮਾ ਲੂ।
ਹੂੰ
ਦਸ ਆਂਡੇ ਹੀ ਮੰਨੋ ਜੇ ਤੀਹ ਮੁਰਗੀਆਂ ਵੀ ਰੱਖੀਆਂ, ਕੜਕਨਾਥ ਰੱਖ ਲਈਆਂ, ਤੀਹ ਰੁਪਏ ਦਾ ਆਂਡਾ ਤਿੰਨ ਸੌ ਦਾ ਵੇ ਦਸ ਆਂਡੇ।
ਹੂੰ ਸਹੀ ਗੱਲ ਹੈ।
ਤੇ ਸ਼ੌਂਕ ਪਾਲ ਲਓ, ਕੋਈ ਵੀ ਚੰਗੀ ਚੀਜ਼ ਤੇ ਨਸਲ ਤੇ ਕੰਮ ਕਰ ਲਓ ਬਸ।
ਹੂੰ
ਜੇ ਵੀਹ ਰੱਖਣੇ ਆ ਤਾਂ ਪੰਜ ਰੱਖ ਲਓ, ਦਸ ਰੱਖ ਲਓ, ਵਧੀਆ ਰੱਖ ਲਓ ਜਾਨਵਰ ਕੋਈ ਵੀ ਕਿੱਤਾ।
ਹੂੰ
ਕੰਮ ਤਾਂ ਕਰਨਾ ਹੀ ਪੈਣਾ ਜੀ, ਚਾਹੇ ਬਾਹਰ ਉੱਠ ਜਾਓ ਚਾਹੇ ਇੱਥੇ ਰਹਿ ਪਓ, ਕੰਮ ਕਰਕੇ ਹੀ ਮਿਲਣਾਗਾ ਖਾਣਾ, ਚਾਹੇ ਉਹ ਬਾਹਰਲੇ ਮੁਲਕ ਚ ਉੱਠ ਜਾਈਏ ਜੀ ਆਪਾਂ, ਚਾਹੇ ਉਹ ਇੱਥੇ।
ਹੂੰ ਸਹੀ ਗੱਲ। ਠੀਕ ਹੈ।
ਹਾਂਜੀ,
ਤੇ ਜੇ ਕਿਸੇ ਨੇ ਕਈ ਵਾਰੀ ਕੋਈ ਮੀਟਿੰਗ ਕਰਾਉਣੀ ਹੋਵੇ ਤਾਂ ਕਿਹੜੇ ਨੰਬਰ ਤੇ ਸੰਪਰਕ ਕਰਨਗੇ? ਆਪਦਾ ਨੰਬਰ ਬੋਲ ਸਕਦੇ ਹੋ ਬਾਈ?
ਨੰਬਰ ਜੀ ਛਿਆਸੀ ਨੌ ਸੌ ਛਿਆਨਵੇਂ ਛਿਆਨਵੇਂ ਜ਼ੀਰੋ ਬਵੰਜਾ। ਇੱਕ ਦਿਨ ਪਹਿਲਾਂ ਕਾਲ ਕਰਕੇ ਬੰਦਾ ਪੁੱਛ ਲਵੇ, ਕਈ ਵਾਰੀ ਬਾਹਰ ਅੰਦਰ ਦਾ ਕੋਈ ਚੱਕਰ ਹੁੰਦਾ ਨਾ ਜਾਣ ਦਾ ਬੰਦੇ ਨੂੰ।
ਠੀਕ ਹੈ। ਮੀਟਿੰਗ ਰੇਟ ਕੀ ਆਪਣਾ ਜੀ?
ਰੇਟ ਪੈਂਤੀ ਸੌ ਲੈ ਲਾਂਗੇ ਜੀ, ਕੋਈ ਨਾ।
ਠੀਕ ਹੈ। ਲਓ ਵੀ ਜਿਹੜਾ ਵੀਡੀਓ ਦੇਖ ਕੇ ਆਊ ਤਾਂ ਚਾਰ ਹਜ਼ਾਰ ਰੁਪਏ, ਜਿਹੜਾ ਵੀਡੀਓ ਦੇਖ ਕੇ ਆਊਗਾ ਪੈਂਤੀ ਸੌ ਰੁਪਏ ਲਓ।
ਹਾਂਜੀ ਹਾਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਠੀਕ ਹੈ। ਲਓ ਮਿੱਤਰੋ, ਜਿਹੜੇ ਭਾਈ ਸ਼ੌਂਕ ਨਾਲ ਕਹਿੰਦੇ ਨੇ ਕਿ ਯਾਰ ਜਾਨਵਰ ਤਾਂ ਸਾਡੇ ਕੋਲ ਵਧੀਆ ਤੇ ਬਰੀਡਰ ਵਧੀਆ ਨਹੀਂ ਮਿਲਦਾ, ਜਿਹਦੇ ਕੋਲ ਆਪਾਂ ਤਸੱਲੀ ਹੋ ਜੀ, ਤੇ ਬਈ ਆਹ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਇਆ ਹੋਇਆ, ਇਹ ਬਾਈ ਨਾਲ ਕਰਕੇ ਰਾਬਤਾ ਕਾਇਮ ਨਾ ਤਾਂ ਇੱਕ ਵਾਰੀ ਯਾਰ ਤੁਸੀਂ ਮੈਂ ਕਹਿੰਦਾ ਬਾਈ ਕੋਲ ਪਹੁੰਚੋ ਜ਼ਰੂਰ।
ਹਾਂਜੀ, ਮੈਂ ਕਹਿੰਦਾ ਜੀ ਗੇੜਾ ਮਾਰ ਕੇ ਰਾਇ ਸਲਾਹ ਲੈ ਕੇ ਕੋਈ ਆਪਣਾ ਕੰਮ ਤੋਰੇ, ਕੋਈ ਰੋਟੀ ਪਵੇ, ਕੋਈ ਬਿੱਲ, ਕੋਈ ਸੱਥਾਂ ਤੇ ਕੋਈ ਮੋੜਾਂ ਤੇ ਨਾ ਖੜੇ।
ਹੂੰ ਅੱਜ ਮੇਲਾ ਲੁੱਟ ਰੱਖਿਆ ਧਨੌਲੇ ਵਾਲਿਆਂ ਨੇ ਹਨਾ, ਸੇਰੂ ਸੇਰੂ ਹੋਈ ਪਈ ਹੈ।
ਸਹੀ ਹੈ ਕਿ ਨਹੀਂ ਜੀ? ਮੈਂ ਕਹਿੰਦਾ ਜੀ ਹਾਂਜੀ ਹਾਂਜੀ, ਹਰੇਕ ਬੰਦਾ ਆ ਕੇ ਜੀ ਇੱਥੇ ਆ ਕੇ ਦੇਖਦਾ ਜੀ, ਆ ਕੇ ਸਾਡੇ ਕੋਲੇ ਵੀ ਕਿੱਥੋਂ ਲੈ ਕੇ ਆਂਦਾ, ਕਿਵੇਂ ਪਾਲਿਆ, ਬੱਕਰਾ ਹੀ ਆ।
ਹਾਂ ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।